ਆ ਲੈਟਰ ਹੈ, ਪਾਰਟੀ ਹਾਈ ਕਮਾਂਡ ਨਾਲ ਸਲਾਹ ਕਰਕੇ ਉਹਨੂੰ ਅੱਜ ਪਾਰਟੀ ਤੋਂ ਕੱਢਿਆ ਜਾਂਦਾ। ਨਾ ਮੈਂ ਇਹਨੂੰ ਮਿਲਿਆ 25/7/25 ਨੂੰ, ਨਾ ਮੈਂ ਇਹਨੂੰ ਫੋਨ ਕੀਤਾ, ਨਾ ਇਹਦਾ ਮੈਨੂੰ ਫੋਨ ਆਇਆ। ਮੇਰੇ ਫੋਨ ਦੀ ਲੋਕੇਸ਼ਨ ਚੈੱਕ ਕੀਤੀ ਜਾਵੇ, ਮੇਰੀ ਕਾਲ ਡਿਟੇਲ ਚੈੱਕ ਕੀਤੀ ਜਾਵੇ, ਜਿਹੜੀ ਸਾਰੀ ਇੱਥੇ ਪਈ ਹੈ।
ਉਸ ਬਿਟੀਆ ਦਾ ਪੈਸੇ ਅਸੀਂ 15.5 ਲੱਖ ਰੁਪਇਆ ਦੇ ਕੇ, ਫਿਰ ਅਸੀਂ ਉਹਨੂੰ 27 ਲੱਖ ਰੁਪਇਆ ਦੇ ਕੇ ਦੁਬਾਰਾ ਕਿਸੇ ਇੱਥੋਂ ਖੰਨੇ ਇਮੀਗ੍ਰੇਸ਼ਨ ਤੋਂ ਦੁਬਾਰਾ ਅਸੀਂ ਭੇਜਿਆ ਉਹ ਬਿਟੀਆ ਬਾਹਰ।
ਭਾਜਪਾ ਚੋਂ ਮਹਿਲਾ ਆਗੂ ਨੂੰ ਕੀਤਾ ਪਾਰਟੀ ਤੋਂ ਬਾਹਰ, ਜਿਲ੍ਹਾ ਪ੍ਰਧਾਨ ਤੇ ਲਗਾਏ ਸਨ ਦੋਸ਼, ਪ੍ਰਧਾਨ ਵੱਲੋਂ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਣਕਾਰੀ। ਜਦੋਂ ਭਾਜਪਾ ਆਗੂ ਮਹਿਲਾ ਨਾਲ ਗੱਲ ਫੋਨ ਤੇ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਸੀ, ਤੁਸੀਂ ਆਪ ਹੀ ਸੁਣ ਲਵੋ।
ਨਹੀਂ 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 ਸਰ, ਹਜੇ ਮੈਂ ਨਾ ਪਾਰਟੀ ਦੇ ਨਾਲ ਗੱਲ ਕਰਾਂਗੀ।
ਹਾਂਜੀ।
ਔਰ ਅਸੀਂ ਵੀ ਪ੍ਰੈਸ ਕਾਨਫਰੰਸ ਕਰਾਂਗੇ। ਸਰ, ਜੋ ਵੀ ਇਲਜ਼ਾਮ ਲਾਏ ਸੱਚ ਲਾਏ ਨੇ, ਕੋਈ ਝੂਠ ਇਲਜ਼ਾਮ ਨਹੀਂ ਲਾਇਆ ਹੈਗਾ। ਇਨਵੈਸਟੀਗੇਸ਼ਨ ਦੇ ਹੈਗੇ ਆ, ਪੁਲਿਸ ਕਰ ਰਹੀ ਹੈ, ਠੀਕ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਸਾਨੂੰ ਪੂਰਾ ਯਕੀਨ ਹੈ ਉਹਨਾਂ ਤੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਜੀ Khanna ਜ਼ਿਲ੍ਹੇ ਨਾਲ ਸੰਬੰਧਿਤ ਭਾਰਤੀ ਜਨਤਾ ਪਾਰਟੀ ਦੇ ਬਤੌਰ ਜ਼ਿਲ੍ਹਾ ਪ੍ਰਧਾਨ ਅੱਜ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਹੈ ਜੀ। ਤੁਸੀਂ ਸਮਾਂ ਕੱਢ ਕੇ, ਜ਼ਰੂਰੀ ਆਪਣਾ ਰੁਝੇਵੇਂ ਛੱਡ ਕੇ ਇਸ ਪ੍ਰੈਸ ਮੀਟਿੰਗ ਵਿੱਚ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਮੇਰੇ ਵੱਲੋਂ, ਸਾਰੀ ਟੀਮ ਵੱਲੋਂ, ਸਾਡੇ ਸਟੇਟ ਦੇ ਐਗਜ਼ੈਕਟਿਵ ਮੈਂਬਰ ਅਨੁਜ ਛਾੜੀ ਜੀ ਬੈਠੇ ਆ, ਉਹਨਾਂ ਵੱਲੋਂ, ਨਾਲ ਮਹਾਮੰਤਰੀ ਬਲਰਾਮ ਸ਼ਰਮਾ ਜੀ, ਮਹਾਮੰਤਰੀ ਹਰਸਿਮਰਨਜੀਤ ਰਿਸ਼ੀ ਜੀ, ਨਾਲ ਸਾਡੇ Khanna 1 ਦੇ ਅਮਿਤ ਭਾਟੀਆ ਜੀ ਪ੍ਰੈਜ਼ੀਡੈਂਟ ਸਾਹਿਬ, ਨਾਲ ਪੰਡਿਤ ਰਿਸ਼ੀ ਦੇਵ ਜੀ ਬੈਠੇ ਆ। ਸਾਰਿਆਂ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਧੰਨਵਾਦ। ਅੱਜ ਦੀ ਪ੍ਰੈਸ ਮੀਟਿੰਗ ਦਾ ਜਿਹੜਾ ਮੇਨ ਵਿਸ਼ਾ ਜੀ, ਪਿਛਲੇ ਕਾਫੀ ਦਿਨਾਂ ਤੋਂ ਇੱਕ ਚਰਚਾ ਚੱਲ ਰਹੀ ਸੀ ਆਪਣੇ ਖੰਨੇ ਦੇ ਵਿੱਚ। ਸਾਡੀ ਪਾਰਟੀ ਦੇ ਵਿੱਚ ਇੱਕ ਲੇਡੀ ਨੇ ਦੁਰਾਹੇ ਤੋਂ, ਵੈਸੇ ਬੇਸਿਕਲੀ ਉਹ ਪੈਲ ਸ਼ਹਿਰ ਨੂੰ ਬਿਲੋਂਗ ਕਰਦੇ ਆ ਔਰ ਉਹ ਸ਼ਡਿਊਲ ਕਾਸਟ SC ਪਰਿਵਾਰ ਨੂੰ ਬਿਲੋਂਗ ਕਰਦੇ ਆ। ਸੰਤੋਸ਼ ਕੁਮਾਰੀ ਉਹਨਾਂ ਦਾ ਨਾਮ ਹੈ। ਉਮਰ ਤਕਰੀਬਨ 40 ਤੋਂ 45 ਸਾਲ ਹੋਏਗੀ। ਇਮੀਗ੍ਰੇਸ਼ਨ ਦਾ ਵੀ ਕੰਮ ਕਰਦੇ ਆ ਤੇ ਕਰਦੇ ਸੀ ਤੇ ਕਰਦੇ ਵੀ ਹੈ। ਉਹਨਾਂ ਦੇ ਹਸਬੈਂਡ ਪਿੱਛੇ ਜਿਹੇ ਡੈਥ ਹੋ ਗਈ, ਵਿਡੋ ਹੈਗੇ, ਬੇਟਾ ਉਹਨਾਂ ਦਾ ਇੱਕ। ਪਰ ਉਹਨਾਂ ਨੇ ਆਪਣਾ ਨਾਮ ਸੰਤੋਸ਼ ਕੁਮਾਰੀ ਨਹੀਂ ਰੱਖਿਆ ਸੁਸਾਇਟੀ ਵਿੱਚ। ਹਾਈ ਸੁਸਾਇਟੀ ਵਿੱਚ ਵਿਚਰਨ ਕਰਕੇ ਉਹਨਾਂ ਨੇ ਆਪਣਾ ਨਾਮ ਨੀਤੂ ਸਿੰਘ ਰੱਖਿਆ। ਸੰਤੋਸ਼ ਕੁਮਾਰੀ ਏਲੀਅਸ ਨੀਤੂ ਸਿੰਘ ਦੁਰਾਹਾ ਰਿਜ਼ਾਈਡ ਕਰਦੇ ਆ ਰੈਚਾ ਰੋਡ ਤੇ। ਉਹ ਪਾਰਟੀ ਦੇ ਵਿੱਚ ਪਿਛਲੇ 2-3 ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਵਿੱਚ ਸਰਗਰਮ ਹੋਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਸਾਨੂੰ ਵੀ ਲੋੜ ਹੈ ਵਰਕਰਾਂ ਦੀ, ਹਰ ਪਾਰਟੀ ਨੂੰ ਵਰਕਰਾਂ ਦੀ, ਲੀਡਰਾਂ ਦੀ ਲੋੜ ਹੈ।
ਜਦੋਂ ਤੇ ਅਸੀਂ ਉਹ ਸਾਡੇ ਨਾਲ ਸੰਪਰਕ ਕਰਿਆ ਉਹਨਾਂ ਨੇ ਇੱਕ ਦੋ ਵਾਰ, ਪਰ ਜਦੋਂ ਉਹਨਾਂ ਦੀ ਬੈਕਗ੍ਰਾਉਂਡ ਬਾਰੇ ਸਾਨੂੰ ਪਤਾ ਲੱਗਿਆ ਕਿ ਇੱਕ ਸਿੰਪਲ ਸਧਾਰਨ ਪਰਿਵਾਰ ਚੋਂ ਆਉਂਦੇ ਆ, ਬਹੁਤ ਜ਼ਿਆਦਾ ਮੀਡੀਓਕਰ ਫੈਮਿਲੀ ਵਿੱਚੋਂ, ਬਟ ਅੱਜ ਉਹਨਾਂ ਕੋਲ ਦੋਰਾਹੇ ਸ਼ਹਿਰ ਵਿੱਚ ਬੜੀ ਲਗਜ਼ੂਰੀਅਸ ਕੋਠੀ ਹੈ, ਬੜੀਆਂ ਲਗਜ਼ੂਰੀਅਸ ਕਾਰਾਂ ਨੇ, ਬੜਾ ਲਗਜ਼ੂਰੀਅਸ ਲਾਈਫ ਸਟਾਈਲ ਹੈ ਉਹਨਾਂ ਦਾ। ਤੇ ਜਦੋਂ ਪਾਰਟੀ ਆਪਣੇ ਲੈਵਲ ਤੇ ਪਤਾ ਕਰਦੀ ਹੈ ਵੀ ਕੌਣ ਹੈ, ਪਾਰਟੀ ਜ਼ਰੂਰ ਸਰਵੇ ਕਰਦੀ ਹੈ ਵੀ ਜਿਹੜਾ ਬੰਦਾ ਸਾਡੇ ਨਾਲ ਆ ਰਿਹਾ, ਕੰਮ ਕਰ ਰਿਹਾ ਹੈ, who is that guy, who or she or he. ਜਦੋਂ ਮੈਂ ਪਤਾ ਕਰਿਆ ਤਾਂ ਮੈਨੂੰ ਪਤਾ ਲੱਗਿਆ ਕਿ ਉਹਨਾਂ ਤੇ, ਸੰਤੋਸ਼ ਕੁਮਾਰੀ ਉਰਫ ਨੀਤੂ ਸਿੰਘ ਤੇ 420 ਦੇ, 478 ਦੇ ਬਹੁਤ ਪਰਚੇ ਚੱਲ ਰਹੇ ਆ। ਇੱਕ ਤਾਂ ਪੰਡਤ ਰਿਸ਼ੀਦੇਵ ਜੀ ਬੈਠੇ ਆ, ਸਿੰਪਲ ਪਰਿਵਾਰ ਨੂੰ ਬਿਲੋਂਗ ਕਰਦੇ ਆ। 20, 22 ਲੱਖ, 25 ਲੱਖ ਰੁਪਈਆ ਇਹਨਾਂ ਦੇ ਬੱਚਿਆਂ ਦਾ ਉਹਨਾਂ ਨੇ ਲੈ ਲਿਆ ਔਰ ਉਹ ਪੈਸੇ ਨੂੰ ਖੁਰਦ-ਬੁਰਦ ਕਰ ਦਿੱਤਾ। 28/11/2024 ਨੂੰ ਉਹਨਾਂ ਤੇ FIR ਦਰਜ ਹੋਈ ਔਰ 3 ਤੋਂ 4 ਮਹੀਨੇ ਉਹ ਅੰਦਰ ਰਹਿ ਕੇ ਆਇਆ, ਸੰਤੋਸ਼ ਕੁਮਾਰੀ ਉਰਫ ਨੀਤੂ ਸਿੰਘ। ਉਸ FIR ਦੀ ਕਾਪੀ ਆ ਹੈ। ਫਿਰ ਉਸ ਤੋਂ ਬਾਅਦ ਉਹਨਾਂ ਤੇ ਇੱਕ ਪਰਚਾ ਹੋਇਆ ਜਿਹੜਾ ਮਿਤੀ 25/8/2022 ਨੂੰ 406, 420, 467, 471, 120 ਬੀ ਦੁਰਾਹੇ ਵਿੱਚ। ਫਿਰ ਉਹਨਾਂ ਤੇ ਮੁਕੱਦਮਾ ਇੱਕ ਹੋਇਆ 30/8/2024 ਨੂੰ। ਧਾਰਾਵਾਂ ਸੁਣੋ, ਮੇਰੀ ਬੇਨਤੀ ਜਿਹੜੀ ਤੁਹਾਨੂੰ ਦੱਸਣੀ ਬਣਦੀ ਹੈ, ਧਾਰਾਵਾਂ ਕਿਹੜੀਆਂ ਨੇ? ਜਿਹੜਾ 30/8/2024 ਨੂੰ ਪਰਚਾ ਉਹਨਾਂ ਤੇ ਹੋਇਆ, ਉਹ ਹੋਇਆ 420, 406, 400, 120, 468, 471। ਉਸ ਤੋਂ ਬਾਅਦ ਜਿਹੜਾ 28/11/2024 ਨੂੰ ਪਰਚਾ ਹੋਇਆ, ਉਹਦੀ ਧਾਰਾ ਕਿਹੜੀ ਹੈ? 406, 420, 467, 468, 471, 120। ਜਿਹੜਾ ਪਹਿਲਾਂ 30/8/24 ਵਾਲਾ, ਉਹ ਬਰਨਾਲੇ ਦਾ ਪਰਚਾ ਹੈ। ਜਿਹੜਾ 20/8/11 ਵਾਲਾ ਪਰਚਾ ਹੈ, ਉਹ ਪੰਡਤ ਰਿਸ਼ੀਦੇਵ ਜੀ ਦਾ, ਜਿਹਦੇ ਵਿੱਚੋਂ 4 ਤੋਂ 5 ਮਹੀਨੇ ਹੁਣ ਜੇਲ੍ਹ 'ਚ ਰਹਿ ਕੇ ਹੁਣ ਰਿਹਾ ਹੋ ਕੇ ਆਏ। ਜਦੋਂ ਅਸੀਂ ਇਹ ਸਾਰੀਆਂ ਚੀਜ਼ਾਂ ਦੇਖੀਆਂ ਤਾਂ ਪਾਰਟੀ ਨੇ ਡਿਸਾਈਡ ਕੀਤਾ ਕਿ ਜੀ ਅਸੀਂ ਇਹਨਾਂ ਨੂੰ ਕੋਈ ਆਪਣੇ ਇਸ ਜ਼ਿਲ੍ਹੇ ਵਿੱਚ ਕੋਈ ਕੰਮ ਨਹੀਂ ਦੇਣਾ। ਅਸੀਂ ਕਦੇ ਕਿਸੇ ਮੀਟਿੰਗ ਤੇ ਨਹੀਂ ਬੁਲਾਇਆ ਉਹਨਾਂ ਨੂੰ, ਕਦੇ ਕਿਸੇ ਗੱਲ ਤੇ ਇਨਵੋਲਵ ਨਹੀਂ ਕੀਤਾ। ਉਹ ਆਪਣੇ ਆਪ ਨੂੰ ਪਾਰਟੀ ਦਾ ਸਪੋਕਸਪਰਸਨ ਦੱਸਦੇ ਆ, ਮਹਿਲਾ ਮੋਰਚੇ ਦਾ। ਕੰਮ ਕਰਨ, ਸਾਨੂੰ ਕੋਈ ਪ੍ਰੋਬਲਮ ਨਹੀਂ। ਗੱਲ ਚੱਲਦੀ ਰਹੀ, ਕੰਮ ਹੁੰਦਾ ਰਿਹਾ। ਹੁਣ ਜਿਹੜੀ ਪ੍ਰੋਬਲਮ ਆਈ, ਪ੍ਰੋਬਲਮ ਇਹ ਆਈ ਕਿ 20/8 20/8/2025 ਨੂੰ ਬੀਬੀ ਮਾਂਗਟ ਨੇ ਦੁਰਾਹਾ ਤੋਂ ਜਾਂ ਬੇਗੋਵਾਲ ਤੋਂ ਕੋਈ ਇਹਨਾਂ ਨੂੰ ਐਸਸੀ ਮੋਰਚੇ ਦਾ ਕੋਆਰਡੀਨੇਟਰ ਕਹਿ ਸੁਣ ਕੇ ਬੀਬੀ ਜੀ ਨੇ ਕਿਤੋਂ ਕੋਈ ਸੰਤੋਸ਼ ਕੁਮਾਰੀ ਉਰਫ ਨੀਤੂ ਸਿੰਘ ਨੇ ਕੋਈ ਕਰਾ ਲਿਆ। ਤੁਸੀਂ ਸਾਰੇ ਜਾਣਦੇ ਹੋ, ਭਾਰਤੀ ਜਨਤਾ ਪਾਰਟੀ ਦਾ ਇੱਕ ਅਸੂਲ ਤੇ ਇੱਕ ਡਿਸਪਲਿਨ ਹੈ, ਇੱਕ ਪਾਰਟੀ ਦਾ ਪ੍ਰੋਟੋਕੋਲ ਹੈ ਕਿ ਕਿਸੇ ਨੂੰ ਵੀ ਕੋਈ ਅਹੁਦਾ ਦੇਣਾ, ਕੋਈ ਗੱਲ ਕਰਨੀ ਹੈ, ਹਾਈ ਕਮਾਂਡ ਪਹਿਲਾਂ ਜ਼ਿਲ੍ਹਾ ਪ੍ਰਧਾਨ ਤੋਂ ਪੁੱਛਦੀ ਹੈ, ਜ਼ਿਲ੍ਹਾ ਪ੍ਰਧਾਨ ਮੰਡਲ ਪ੍ਰਧਾਨ ਤੋਂ ਪੁੱਛਦਾ ਹੈ, ਸਟੇਟ ਦੇ ਐਗਜ਼ੈਕਟਿਵ ਮੈਂਬਰ ਜਿਹੜੇ ਲੋਕਲ ਨੇ ਜਾਂ ਮਹਾਮੰਤਰੀ ਨੂੰ ਉਹਨਾਂ ਨਾਲ ਕੰਸਲਟ ਕੀਤਾ ਜਾਂਦਾ ਹੈ। ਇਹ ਇਹਨਾਂ ਨੇ ਨਿਯੁਕਤ ਕਰਾਤਾ, ਇੱਕ ਐਸਸੀ ਮੋਰਚੇ ਦਾ ਪ੍ਰਧਾਨ ਬਣਵਾਤਾ ਇੱਕ ਜਨਰਲ ਕੈਟਾਗਰੀ ਦੀ ਲੇਡੀ ਨੂੰ। ਬੀਬੀ ਮਾਂਗਟ ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦੇ ਆ, ਐਸਸੀ ਮੋਰਚੇ ਦਾ ਕੋਆਰਡੀਨੇਟਰ ਲਵਾਤਾ। ਮੈਂ ਇਹਨਾਂ ਨੂੰ ਨੋਟਿਸ ਭੇਜਿਆ 21 ਤਰੀਕ ਨੂੰ। ਮੈਂ ਇਹਨਾਂ ਨੂੰ ਕਿਹਾ ਕਿ ਭੈਣ ਜੀ, ਤੁਸੀਂ ਆਹ ਕਿਵੇਂ ਨਿਯੁਕਤੀ ਕਰਵਾਈ ਹੈ ਜੀ? ਤੁਸੀਂ ਨਹੀਂ ਕਰਵਾ ਸਕਦੇ, ਜ਼ਿਲ੍ਹਾ ਪ੍ਰਧਾਨ ਨੂੰ ਨਹੀਂ ਪੁੱਛਿਆ। ਮੈਂ ਹਾਈ ਕਮਾਂਡ ਨੂੰ ਦੱਸਿਆ, ਸਟੇਟ ਦੇ ਪ੍ਰੈਜ਼ੀਡੈਂਟ ਅਸ਼ਵਨੀ ਸ਼ਰਮਾ ਜੀ ਨਾਲ ਗੱਲ ਕੀਤੀ, ਸਟੇਟ ਦੇ ਮਹਾਮੰਤਰੀ, ਸੰਗਠਨ ਮਹਾਮੰਤਰੀ ਸ਼੍ਰੀ ਨਿਵਾਸਲੂ ਜੀ ਨਾਲ ਗੱਲ ਕੀਤੀ। ਕਹਿੰਦੇ ਤੁਰੰਤ ਇਸਕੋ ਬਰਖਾਸਤ ਕਰ ਦਿਓ ਜੋ ਬਣਾਇਆ ਹੈ। ਉਹਨਾਂ ਨੇ ਤੁਰੰਤ ਐਸਸੀ ਮੋਰਚੇ ਦੇ ਪ੍ਰਧਾਨ ਨੂੰ ਫੋਨ ਕੀਤਾ ਕਿ ਤੁਰੰਤ ਇਹ ਬਰਖਾਸਤ ਕੀਤਾ ਜਾਵੇ। ਉਸ ਤੋਂ ਬਾਅਦ ਫਿਰ ਹੱਦ ਹੋ ਗਈ, ਜਦੋਂ ਉਸ ਤੋਂ ਬਾਅਦ ਬੀਬਾ ਜੀ ਨੇ 26/8/2025 ਨੂੰ ਜਾ ਕੇ ਦਰਸ਼ਨ ਸਿੰਘ ਨੈਣੇਵਾਲ ਜੀ ਤੋਂ ਕਿਸਾਨ ਮੋਰਚੇ ਦਾ ਪ੍ਰਧਾਨ ਸਰਦਾਰ ਮਨਪ੍ਰੀਤ ਸਿੰਘ, ਇੱਧਰ ਆਜੋ ਮੇਰੇ ਨਾਲ ਇਕੱਲੇ ਤੁਸੀਂ ਇਕੱਲੇ, ਸਰਦਾਰ ਰਣਜੀਤ ਸਿੰਘ ਗਹਿਲੇਵਾਲ ਨੂੰ, ਜਿਨ੍ਹਾਂ ਨੇ ਉਥੋਂ ਇਲੈਕਸ਼ਨ ਲੜੀ ਸੀ, ਸਾਡੇ ਪਾਰਟੀ ਦੇ ਸੀਨੀਅਰ ਨੇਤਾ ਨੇ, ਉਹਨਾਂ ਨੂੰ ਪਾਰਟੀ ਦਾ ਪ੍ਰੋਟੋਕੋਲ ਪਤਾ ਹੈ, ਸਾਰੀ ਚੀਜ਼ਾਂ ਪਤਾ ਹੈ। ਸੰਤੋਸ਼ ਕੁਮਾਰੀ ਉਰਫ ਨੀਤੂ ਸਿੰਘ ਨੇ ਕਿਵੇਂ ਕੀਤਾ, ਕੀ ਕੀਤਾ, ਇਹਨਾਂ ਨੂੰ ਲੈਟਰ ਦਵਾ ਦਿੱਤਾ ਗਹਿਲੇ ਨੈਣੇਵਾਲ ਸਾਹਿਬ ਤੋਂ 26/8/2025 ਨੂੰ। ਇਹਨਾਂ ਨੂੰ ਫਿਰ ਫੋਨ ਕੀਤਾ ਸੰਗਠਨ ਮੰਤਰੀ ਜੀ ਨੇ, ਫਿਰ ਮੈਨੂੰ ਤੁਰੰਤ ਕਿਹਾ ਕਿ ਮੈਂ ਪ੍ਰੈਸ ਕਾਨਫਰੰਸ ਕੀਤੀ ਦੁਰਾਹਾ ਵਿੱਚ। ਪ੍ਰੈਸ ਕਾਨਫਰੰਸ ਕਰਕੇ ਉੱਤੇ ਲਿਖਿਆ ਗਿਆ, ਭਾਜਪਾ ਵਿੱਚ ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜਿਹੜੀਆਂ ਦੋ ਨਿਯੁਕਤੀਆਂ ਕੀਤੀਆਂ, ਉਹਨਾਂ ਨੂੰ ਤੁਰੰਤ ਅਸੀਂ ਰੱਦ ਕਰ ਦਿੱਤਾ, ਉਸੇ ਟਾਈਮ ਇਮੀਡੀਏਟਲੀ ਉਹਨਾਂ ਨੂੰ ਰੱਦ ਕਰ ਦਿੱਤਾ। ਜਿੱਥੇ ਜਿੱਥੇ ਹੈਪਨ ਹੋਇਆ, ਉਹ ਹੈਪਨ ਕੀ ਹੋਇਆ ਜਿਹੜਾ ਬਹੁਤ ਖਤਰਨਾਕ ਹੋਇਆ? 26 ਨੂੰ ਇਹ ਨਿਯੁਕਤੀਆਂ ਰੱਦ ਹੋਈਆਂ, 27 ਨੂੰ, 27 ਤਰੀਕ ਨੂੰ ਸ਼ਾਮ ਨੂੰ 4:36 ਮਿੰਟ ਤੇ ਮੈਨੂੰ ਸੰਤੋਸ਼ ਕੁਮਾਰੀ ਉਰਫ ਨੀਤੂ ਸਿੰਘ ਦੀ ਕਾਲ ਆਈ, 7 ਮਿੰਟ 36 ਸੈਕਿੰਡ। ਔਰ ਮੈਨੂੰ ਫੋਨ ਤੇ ਕੀ ਕਿਹਾ ਗਿਆ ਕਿ ਤੂੰ ਬੰਦਾ ਨਹੀਂ ਬਣਦਾ, ਤੈਨੂੰ ਬੜੀ ਵਾਰੀ ਸਮਝਾਇਆ ਵੀ ਤੂੰ ਬੰਦਾ ਬਣ, ਵੀ ਅਸੀਂ ਜੋ ਕੁਝ ਕਰਦੇ ਹਾਂ ਤੂੰ ਦਖਲਅੰਦਾਜ਼ੀ ਕਰਦਾ, ਤੈਨੂੰ ਕਹਿੰਦੀ ਪਤਾ ਨਹੀਂ ਮੇਰੇ ਸਬੰਧ ਕਿਹਦੇ ਕਿਹਦੇ ਨਾਲ ਹੈ।
ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਕਹਿੰਦੇ ਇਹਨੂੰ ਸ਼ਾਮ ਤੱਕ ਪਤਾ ਲੱਗ ਜੂ ਮੈਂ ਕੀ ਚੀਜ਼ ਆ। ਮੈਨੂੰ ਉਹਨੇ ਕਿਹਾ ਤੈਨੂੰ ਸ਼ਾਮ ਤੱਕ ਪਤਾ ਲੱਗ ਜੂ ਕੀ ਚੀਜ਼ ਹੈ। ਮੈਂ ਕਿਹਾ ਭੈਣ ਜੀ, ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ, ਆਪਾਂ ਪਰਿਵਾਰਾਂ ਵਾਲੇ ਆ, ਇਹੋ ਜਿਹੀਆਂ ਹਰਕਤਾਂ ਨਹੀਂ ਕਰੀਦੀਆਂ। ਤੇ ਗੱਲ ਇੱਥੇ ਖਤਮ ਹੋ ਗਈ। ਮੈਨੂੰ ਰਾਤ ਨੂੰ 8:22 ਤੇ ਕਾਲ ਆਈ, ਰਿਕਾਰਡਿੰਗ ਤੁਹਾਨੂੰ ਸੁਣਾਉਣਾ ਮੈਂ ਬਾਅਦ ਵਿੱਚ, ਲਾਈਵ ਚੱਲ ਰਿਹਾ। ਮੈਨੂੰ ਕਾਲ ਕੀ ਆਈ ਕਿ ਤੂੰ ਬੰਦਾ ਬਣ, ਤੂੰ ਬਹੁਤ ਪੰਗੇ ਲੈਂਦਾ, ਗੱਲਾਂ ਗਾਲਾਂ ਕੱਢੀਆਂ, ਗਲਤ ਬੋਲਿਆ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਤੈਨੂੰ ਮਾਰ ਦਾਂਗੇ, ਖਤਮ ਕਰ ਦਾਂਗੇ। 5 ਕਾਲਾਂ ਮੈਨੂੰ ਜ਼ਿੰਦਗੀ ਤੇ ਮਾਰਨ ਦੀਆਂ ਥ੍ਰੈਟ ਦਿੱਤੀਆਂ। ਉਹਨੇ ਮੈਨੂੰ ਸਵੇਰੇ ਕਿਹਾ 4:36 ਤੇ 27 ਤਰੀਕ ਨੂੰ, 27 ਤਰੀਕ ਸ਼ਾਮ ਨੂੰ 8:22 ਤੋਂ ਲੈ ਕੇ 8:45 ਵਜੇ ਤੱਕ ਮੈਨੂੰ ਕਾਲਾਂ ਆਉਂਦੀਆਂ ਰਹੀਆਂ। ਮੈਂ ਫਿਰ ਅਖੀਰ ਵਿੱਚ ਕਿਹਾ, ਮੈਂ ਕਿਹਾ ਯਾਰ ਤੁਸੀਂ ਜੋ ਕਰਨਾ ਕਰ ਲਓ, ਮੈਂ ਪਾਰਟੀ ਦਾ ਕੰਮ ਅਸੀਂ ਇਸ ਤਰੀਕੇ ਨਾਲ ਕਰਨਾ, ਅਸੀਂ ਅਨੁਸ਼ਾਸਨਹੀਨਤਾ ਭੰਗ ਨਹੀਂ ਹੋਣ ਦੇਣੀ। ਮੈਂ 29 ਤਰੀਕ ਨੂੰ ਸਵੇਰੇ ਮਾਰਨਿੰਗ DGP ਸਾਹਿਬ ਸਰਦਾਰ ਅਮਨਦੀਪ ਸਿੰਘ ਰਾਏ ਸਾਹਿਬ ਕੋਲ ਗਿਆ। ਉਹਨਾਂ ਨੂੰ ਮੈਂ ਦਰਖਾਸਤ ਦੇ ਕੇ ਆਇਆ ਕਿ ਜੀ ਮੈਨੂੰ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਥ੍ਰੈਟ ਹੈ, ਸੋ ਮੇਰੀ ਪ੍ਰੋਟੈਕਸ਼ਨ ਕੀਤੀ ਜਾਵੇ, ਮੈਨੂੰ ਇਹੋ ਜਿਹੇ ਗੁੰਡਿਆਂ ਤੋਂ ਬਚਾਇਆ ਜਾਵੇ। DGP ਸਾਹਿਬ ਨੂੰ ਮੈਂ ਲਿਖ ਕੇ ਸਾਰੀ ਗੱਲ ਕਹਿ ਕੇ ਦੱਸ ਕੇ ਆਇਆ 29 ਤਰੀਕ ਨੂੰ।
29 ਕਿਹੜੀ ਹੈ ਜੀ, ਕਿਹੜੇ ਮਹੀਨੇ ਦੀ?
29 ਆਹੀ ਜੀ, 29/8 ਨੂੰ, 29/8 ਨੂੰ ਸਾਰੇ ਜਿਹੜੇ ਕਾਗਜ਼ ਤੁਹਾਨੂੰ ਚਾਹੀਦੇ ਹੋਣਗੇ ਜੋ ਮਿਲ ਜਾਣਗੇ ਨਾਲ ਹੀ ਤੁਹਾਨੂੰ। DGP ਸਾਹਿਬ ਨੂੰ ਮੈਂ ਦਰਖਾਸਤ ਦੇ ਕੇ ਆਇਆ, ਕਹਿ ਕੇ ਆਇਆ ਉਹਨਾਂ ਨੂੰ। 3 ਤਰੀਕ ਨੂੰ ਮੈਂ ਫਿਰ 3 ਤਰੀਕ ਨੂੰ ਮੈਂ ਪੁਲਿਸ ਕਪਤਾਨ Khanna ਸ਼੍ਰੀਮਤੀ ਜੋਤੀ ਜਾਦਵ ਜੀ ਨੂੰ ਦਰਖਾਸਤ ਦੇ ਕੇ ਆਇਆ, ਜਿਹਦੇ ਵਿੱਚ ਮੈਂ ਪ੍ਰੋਪਰ ਲਿਖਿਆ ਕਿ ਮੈਨੂੰ ਜਾਨ ਦਾ ਖਤਰਾ ਹੈ, ਇਸ ਲੇਡੀ ਨੇ ਮੈਨੂੰ ਧਮਕੀਆਂ ਦਿੱਤੀਆਂ ਤੇ ਰਾਤ ਨੂੰ ਮੈਨੂੰ ਕਾਲ ਕਰਵਾਈ ਹੈ ਵੀ ਪਾਰਟੀ ਦੇ ਪ੍ਰੋਟੋਕੋਲ ਨੂੰ ਤੋੜਦੀ ਹੈ। ਪ੍ਰੋਬਲਮ ਇਹ ਹੈ ਕਿ ਇਹਨੇ ਜਿਹੜੀਆਂ ਨਿਯੁਕਤੀਆਂ ਕਰਵਾਈਆਂ ਉਹ ਮੈਂ ਰੱਦ ਕਰਤੀਆਂ, ਜੈਲਸ ਵਿੱਚ ਆ ਕੇ, ਸੜੇ ਵਿੱਚ ਆ ਕੇ ਮੇਰਾ ਨੁਕਸਾਨ ਹੋ ਸਕਦਾ, ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਉਹਨਾਂ ਨੇ ਮੇਰੀ ਦਰਖਾਸਤ ਮਾਰਕ ਕਰਤੀ SP ਸਾਹਿਬ ਕੋਲ। 4 ਤਰੀਕ ਨੂੰ ਜਾ ਕੇ ਇਸ ਲੇਡੀ ਨੇ ਮੇਰੇ ਖਿਲਾਫ ਦਰਖਾਸਤ ਦਿੱਤੀ ਕਿ ਭੁਪਿੰਦਰ ਸਿੰਘ ਚੀਮਾ ਨੇ ਮੈਨੂੰ 25 ਜੁਲਾਈ ਨੂੰ, 2 ਮਹੀਨੇ ਬਾਅਦ ਦਰਖਾਸਤ ਦਿੱਤੀ 4 ਤਰੀਕ ਨੂੰ, ਕਿ 25 ਜੁਲਾਈ ਨੂੰ 25/7/25 ਨੂੰ ਮੈਨੂੰ ਲੁਧਿਆਣੇ ਬੁਲਾਇਆ। ਦਰਖਾਸਤ ਨੰਬਰ ਹੈਗਾ ਹੈ 654422 ਜਿਹੜਾ ਇਹਨਾਂ ਨੇ ਦਿੱਤਾ Khanna, ਕਿ ਮੈਨੂੰ ਬੁਲਾਇਆ, ਮੈਨੂੰ ਬੁਲਾ ਕੇ ਹੋਟਲ 'ਚ ਪਹਿਲਾਂ ਉੱਤੇ ਖਾਣਾ ਖਵਾਇਆ, ਫਿਰ ਮੈਨੂੰ ਥੱਲੇ ਹੋਟਲ ਦੇ ਕਮਰੇ ਵਿੱਚ ਲੈ ਗਏ, ਉੱਥੇ ਜਾ ਕੇ ਮੇਰੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਭੱਜ ਗਈ ਉੱਥੋਂ। ਪਹਿਲੀ ਗੱਲ ਕਾਲ ਡਿਟੇਲਸ ਨੇ ਸਾਰੀਆਂ, ਮੇਰੇ ਫੋਨ ਦੀਆਂ total call details, total WhatsApp ਦੇ ਸਾਰੀਆਂ ਡਿਟੇਲਸ ਨੇ ਜੁਲਾਈ ਨੂੰ ਤੁਹਾਨੂੰ ਦੇ ਦਿੱਤੀਆਂ ਜਾਣਗੀਆਂ। ਜੁਲਾਈ ਵਿੱਚ ਮੇਰੀ ਕੋਈ ਕਾਲ ਹੋਈ ਹੋਵੇ, ਮੇਰੇ ਫੋਨ ਦੀ ਕੋਈ ਲੋਕੇਸ਼ਨ ਹੋਵੇ, ਮੈਂ ਕੋਈ ਕਾਲ ਕੀਤੀ ਹੋਵੇ ਜਾਂ ਮੈਨੂੰ ਇਹਨਾਂ ਦੀ ਕਦੇ ਕੋਈ ਕਾਲ ਆਈ ਹੋਵੇ, ਮੈਂ ਬਿਲਕੁਲ ਮੇਰੀ ਕੋਈ ਗੱਲ ਨਹੀਂ ਹੋਈ। 3:30 ਵਜੇ ਦਾ ਇਹਨਾਂ ਨੇ ਦੱਸਿਆ ਕਿ ਮੈਨੂੰ 3:30 ਵਜੇ ਬੁਲਾਇਆ। ਪੁਲਿਸ ਨੇ ਜਾ ਕੇ ਆਪਣੀ ਇਨਕੁਆਇਰੀ ਕੀਤੀ। 25/7/25 ਨੂੰ ਉੱਥੇ ਮੈਂ ਨਾ ਮੇਰੀ ਐਂਟਰੀ ਨਾ ਕਿਸੇ ਹੋਰ ਦੀ ਐਂਟਰੀ। ਪਰ ਅਸੀਂ ਅਕਸਰ ਆਪਣੇ ਪਰਿਵਾਰਾਂ ਨਾਲ ਜਾਂਦੇ ਹਾਂ। ਇੱਕ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਹੋਟਲ ਦੇ ਵਿੱਚ ਜੇ ਕਿਸੇ ਨੇ ਜਾਣਾ ਹੈ, ਜੇ ਤੁਹਾਡੇ ਨਾਲ ਕੋਈ ਫੀਮੇਲ ਆ, ਉਹਦੀ ਆਈਡੀ ਥੱਲੇ ਲੱਗਣੀ ਹੈ ਪਹਿਲਾਂ, ਉਸ ਆਈਡੀ ਨਾਲ ਸਾਈਨ ਹੋਣਾ। ਜਿਹੜਾ 5 ਸਟਾਰ ਹੋਟਲ ਹੈ, ਚਾਹੇ 2 ਸਟਾਰ ਹੋਟਲ ਹੈ, ਚਾਹੇ 3 ਸਟਾਰ ਹੋਟਲ ਹੈ, ਉਸ ਲੇਡੀ ਦੀ ਐਂਟਰੀ ਲੱਗਣੀ ਹੈ। ਪ੍ਰੋਟੋਕੋਲ ਨੂੰ ਕੋਈ ਨਹੀਂ ਤੋੜ ਸਕਦਾ, ਨਹੀਂ ਹੋਟਲ ਵਾਲੇ ਦਾ ਲਾਇਸੈਂਸ ਕੈਂਸਲ ਹੋਊ ਤੇ ਪਰਚਾ ਦਰਜ ਹੋਊਗਾ। ਮੇਰੇ ਆਪਣੇ ਵੀ ਹੋਟਲ ਹੈ, ਆ ਵੀ ਹੋਟਲ 'ਚ ਬੈਠਿਆਂ ਨੂੰ ਪੁੱਛ ਲਓ ਜੇ ਕੋਈ ਰੂਮ ਮਿਲਦਾ ਕਿਸੇ ਨੂੰ ਇਦਾਂ, ਬਿਲਕੁਲ ਨਹੀਂ ਮਿਲ ਸਕਦਾ। ਜਿਹੜਾ ਬੰਦਾ ਤੁਹਾਡੇ ਨਾਲ ਠਹਿਰੂਗਾ ਉਹਦੀ ਆਈਡੀ ਲੱਗੂਗੀ ਨਾਲ। ਕੋਈ ਆਈਡੀ ਨਹੀਂ ਮਿਲੀ, ਕੋਈ ਕੁਝ ਨਹੀਂ ਹੋਇਆ, ਕੋਈ ਲੋਕੇਸ਼ਨ ਨਹੀਂ, ਕੋਈ ਨੰਬਰ ਨਹੀਂ, ਕੋਈ ਕਾਲ ਨਹੀਂ। ਹੁਣ ਜਿਹੜੀ ਵਾਸਤੇ ਤੁਹਾਨੂੰ ਬੇਨਤੀ ਕਰਨ ਵਾਸਤੇ ਬੁਲਾਇਆ ਹੈ, ਹਰ ਗੱਲ ਦੀ ਕੋਈ ਹੱਦ ਹੁੰਦੀ ਹੈ। ਅੱਜ ਮੇਰੀ ਲਾਈਫ ਨੂੰ ਥ੍ਰੈਟ ਕੀਤਾ ਹੋਇਆ ਇਸ ਲੇਡੀ ਨੇ। ਪ੍ਰੋਬਲਮ ਸਿਰਫ ਇਹ ਹੈ, ਭਾਰਤੀ ਜਨਤਾ ਪਾਰਟੀ ਇੱਕ ਡਿਸਪਲਿਨ ਤੇ ਅਸੂਲ ਪ੍ਰਿਆ ਪਾਰਟੀ ਹੈ। ਇਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਹੋ ਸਕਦੀ ਕੋਈ ਬੰਦਾ ਆਪ ਹੁਦਰੀ ਕਰ ਸਕੇ। ਮੰਨ ਲਓ ਪ੍ਰਾਈਮ ਮਿਨਿਸਟਰ ਸਾਹਿਬ ਨੇ, ਮੋਦੀ ਸਾਹਿਬ ਨੇ ਖੰਨੇ ਆਉਣਾ ਹੈ, ਪਹਿਲਾਂ ਜ਼ਿਲ੍ਹਾ ਪ੍ਰਧਾਨ ਨੂੰ ਅਗਾਹ ਕੀਤਾ ਜਾਏਗਾ ਕਿ ਤੁਹਾਡੇ ਇੱਥੇ ਪ੍ਰਧਾਨ ਮੰਤਰੀ ਸਾਹਿਬ ਆ ਰਹੇ, ਸਾਰੇ ਇੰਤਜ਼ਾਮ ਕਰੋ। ਫਿਰ ਜਿਹੜੇ ਮੰਡਲ ਵਿੱਚ ਆ ਰਹੇ ਆ ਉਸ ਮੰਡਲ ਦੇ ਪ੍ਰਧਾਨ ਸਾਹਿਬ ਤੋਂ ਆਗਿਆ ਲੈ ਕੇ ਜ਼ਿਲ੍ਹਾ ਪ੍ਰਧਾਨ ਨੇ ਉਸ ਮੰਡਲ ਵਿੱਚ ਪ੍ਰੋਗਰਾਮ ਰੱਖੇ ਜਾਣਗੇ। ਉਸ ਮੰਡਲ ਦੇ ਵਿੱਚ ਜਿੰਨੇ ਐਗਜ਼ੈਕਟਿਵ ਮੈਂਬਰ, ਸਟੇਟ ਦਾ ਕੋਈ ਬੰਦਾ, ਕੋਈ ਅਹੁਦੇਦਾਰ, ਨੂੰ ਸਭ ਨੂੰ ਸੂਚਿਤ ਕੀਤਾ ਜਾਵੇਗਾ। ਸਾਡੀ ਪਾਰਟੀ ਦਾ ਅਸੂਲ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਭਾਰਤੀ ਜਨਤਾ ਪਾਰਟੀ ਵਾਹਦ ਹਿੰਦੁਸਤਾਨ ਦੀ ਨਹੀਂ, ਵਰਲਡ ਦੀ ਇੱਕ ਅਜਿਹੀ ਪਾਰਟੀ ਹੈ ਜਿੱਥੇ ਮੰਡਲ ਪ੍ਰਧਾਨ ਤੋਂ ਲੈ ਕੇ ਇੰਡੀਆ ਦੇ ਪ੍ਰਧਾਨ ਤੱਕ ਸਭ ਪ੍ਰੋਟੋਕੋਲ ਤੇ ਸਿਸਟਮ ਨਾਲ ਚੱਲਦਾ ਹੈ। ਭੈਣ ਜੀ ਸੰਤੋਸ਼ ਕੁਮਾਰੀ ਉਰਫ ਨੀਤੂ ਸਿੰਘ ਇਹ ਚਾਹੁੰਦੇ ਆ ਕਿ ਮੇਰੇ ਤੋਂ ਪੁੱਛ ਕੇ ਕੰਮ ਕਰੋ, ਮੇਰੇ ਮੁਤਾਬਕ ਕੰਮ ਕਰੋ। ਅਸੀਂ ਸਾਰਾ ਕੁਝ ਕਰ ਸਕਦੇ ਹਾਂ ਜੇ ਬੰਦੇ ਦੇ ਆਪਣੇ ਅਸੂਲ ਤੇ ਡਿਸਪਲਿਨ ਸਹੀ ਹੋਣ। 420 ਦੇ ਧੜਾ ਧੜ ਪਰਚੇ ਚੱਲ ਰਹੇ ਆ, 420 ਦੇ ਵਿੱਚ ਅੰਦਰ ਰਹਿ ਕੇ ਆਏ ਆ। ਪਿਛਲੇ ਦਿਨ ਹੀ ਮੈਨੂੰ ਫੋਨ ਆਇਆ ਇੱਕ ਜਲੰਧਰ ਤੋਂ, ਉਹ ਤੁਹਾਨੂੰ ਡਿਟੇਲ ਦਿੰਦੇ ਹਾਂ ਅਸੀਂ, ਕਿ ਪ੍ਰਧਾਨ ਜੀ ਤੁਹਾਡੇ ਜ਼ਿਲ੍ਹੇ ਦੀ ਇੱਕ ਲੇਡੀ ਹੈ ਨੀਤੂ ਸਿੰਘ, ਉਹ ਮੇਰੀ ਵਾਈਫ ਨੂੰ ਜਲੰਧਰ ਤੋਂ ਲੈ ਗਈ ਨਾਲ, ਤੇ ਇਸ ਟਾਈਮ ਉਹ ਡਲਹੌਜੀ ਹੈ, ਉਹਨਾਂ ਨਾਲ 5 ਮੁੰਡੇ ਹੈ ਤੇ ਮੇਰੀ ਵਾਈਫ ਉਹਨਾਂ ਨਾਲ ਤੇ ਨੀਤੂ ਸਿੰਘ ਉਹਨਾਂ ਨਾਲ ਹੈ ਤੇ 2-3 ਕੁੜੀਆਂ ਹੋਰ ਹੈ। ਮੈਂ ਕਿਹਾ ਜੀ ਮੇਰੀ ਤਾਂ ਕੋਈ ਬੋਲਚਾਲ ਨਹੀਂ ਹੈ ਉਹਨਾਂ ਨਾਲ, ਮੇਰਾ ਤਾਂ ਕੋਈ ਲੈਣ ਦੇਣ ਨਹੀਂ। ਉਹਨਾਂ ਨੇ ਫਿਰ ਨਾਲ ਦੀ ਨਾਲ ਸੰਗਠਨ ਦੇ ਮਹਾਮੰਤਰੀ ਜੀ ਨੂੰ ਫੋਨ ਕੀਤਾ, ਜਿਹੜੇ ਮਹਿਲਾ ਮੋਰਚੇ ਨਾਲ ਸੰਬੰਧਿਤ ਹੈ ਉਹ ਮਹਿਲਾ ਮੋਰਚੇ ਦੇ ਪ੍ਰਧਾਨ ਸਾਹਿਬ ਨੂੰ ਫੋਨ ਕੀਤਾ। ਮੈਂ ਵੀ ਜੈਂਦਰ ਕੌਰ ਭੈਣ ਜੀ ਨੂੰ ਫੋਨ ਕੀਤਾ ਕਿ ਇੱਦਾਂ ਦੀ ਸਮੱਸਿਆ ਆ ਰਹੀ ਹੈ, ਪਾਰਟੀ ਦੀ ਬਹੁਤ ਵੱਡੀ ਬਦਨਾਮੀ ਹੋਊਗੀ, ਕਿਸੇ ਦੀ ਲੇਡੀ 3 ਦਿਨ ਤੋਂ ਮਿਸਿੰਗ ਹੈ।
ਉਹ ਲੇਡੀ 2 ਦਿਨ ਬਾਅਦ ਵਾਪਸ ਆਈ। ਉਸ ਪਰਿਵਾਰ ਨੇ ਲੋਕਲ ਐਮਐਲਏ ਨਾਲ, ਲੋਕਲ ਐਸਪੀ ਨਾਲ, ਲੋਕਲ ਸਾਰਿਆਂ ਨਾਲ ਗੱਲ ਕੀਤੀ ਕਿ ਸਾਡੀ ਇੱਦਾਂ ਕਰਕੇ ਲੇਡੀ ਹੈ, ਲੇਡੀ ਲੈ ਗਈ ਨਾਲ, ਵੀ ਸਾਡੇ ਪਰਿਵਾਰ ਪ੍ਰੋਬਲਮ ਆ ਰਹੀ ਹੈ। ਉਹ ਕਰਦੀ ਪਾਰਟੀ ਦੇ ਵਿੱਚ ਇਹ ਚੀਜ਼ਾਂ ਲਈ ਕੋਈ ਸਥਾਨ ਨਹੀਂ ਹੈਗਾ। ਸਮੇਂ-ਸਮੇਂ ਤੇ ਅਸੀਂ ਸਮਝਾਉਂਦੇ ਰਹੇ, ਨੋਟਿਸ ਦਿੰਦੇ ਰਹੇ, ਗੱਲ ਕਰਦੇ ਰਹੇ। ਪਾਰਟੀ ਦੇ ਹਰ ਵਰਕਰ ਨੇ ਉਹਨੂੰ ਸਮਝਾਇਆ ਕਿ ਪਾਰਟੀ ਦਾ ਅਸੂਲ ਨਾਲ, ਡਿਸਪਲਿਨ ਨਾਲ, ਪ੍ਰੋਟੋਕੋਲ ਨਾਲ ਚੱਲੋ। ਨਹੀਂ ਚੱਲ ਰਹੇ। ਪਰ ਅੱਜ ਪਾਰਟੀ ਹਾਈ ਕਮਾਂਡ ਨਾਲ ਸਲਾਹ ਕਰਕੇ, ਮਸ਼ਵਰਾ ਕਰਕੇ, ਤੁਸੀਂ ਪ੍ਰੈਸ ਦੇ ਸਾਹਮਣੇ ਬੈਠੇ ਹੋ, ਤੁਸੀਂ 25-30 ਜਣੇ, 40 ਜਣੇ ਮੇਰੇ ਭਰਾ ਬੈਠੇ ਹੋ, ਕੋਈ ਛੋਟਾ ਕੋਈ ਵੱਡਾ ਪ੍ਰੈਸ ਵਾਲਾ। ਕਦੇ ਵੀ ਮੈਂ ਇਹਨੂੰ ਜ਼ਿੰਦਗੀ 'ਚ ਕਦੇ ਕਿਤੇ ਬੁਲਾਇਆ ਹੋਵੇ, ਹਾਂ ਇਹਦੀ ਮੈਨੂੰ ਕਾਲ ਜ਼ਰੂਰ ਆਈ ਹੈ, ਜੇ ਕਾਲ ਕਦੇ ਮਿਸ ਹੋ ਗਈ ਮੈਂ ਵਾਪਸ ਕੀਤਾ, ਮੈਨੂੰ ਇਹੀ ਕਿਹਾ, ਉਹ ਵੀ ਕਦੇ ਕਦੇ ਹੋ ਸਕਦਾ ਕਦੇ ਵਨਸ ਏ ਵਾਈਲ, ਕਿ ਭੈਣ ਜੀ ਹੁਕਮ ਕਰੋ, ਕਿ ਵੀਰ ਜੀ ਤੁਸੀਂ ਐ ਨਹੀਂ ਕਰਦੇ ਫਲਾਣਾ। ਮੈਂ ਕਿਹਾ ਭੈਣ ਜੀ ਜੋ ਪਾਰਟੀ ਦਾ ਪ੍ਰੋਟੋਕੋਲ ਹੈ, ਜੋ ਹੁਕਮ ਹੈ, ਅਸੀਂ ਉਵੇਂ ਹੀ ਕਰਨਾ, ਅਸੀਂ ਇਸ ਤੋਂ ਬਾਹਰ ਨਹੀਂ ਜਾ ਸਕਦੇ। 3 ਤਰੀਕ ਨੂੰ, 3 ਮਾਰਚ ਨੂੰ ਸਰਦਾਰ ਰਵਨੀਤ ਸਿੰਘ ਜੀ ਬਿੱਟੂ ਕੇਂਦਰੀ ਰੇਲਵੇ ਮੰਤਰੀ ਦੁਰਾਹੇ ਆਏ, ਉਹ ਆ ਕੇ ਚਲੇ ਗਏ। ਉੱਥੇ ਮੈਨੂੰ ਮਿਲੇ ਭੈਣ ਜੀ, ਮੈਨੂੰ ਕਹਿੰਦੇ ਤੁਸੀਂ ਸਾਨੂੰ ਬੁਲਾਉਂਦੇ ਨਹੀਂ, ਸਾਡੇ ਨਾਲ ਗੱਲ ਨਹੀਂ ਕਰਦੇ, ਤੁਸੀਂ ਮੇਰੇ ਨਾਲ ਨਾਰਾਜ਼ ਹੋ। ਮੈਂ ਕਿਹਾ ਭੈਣ ਜੀ ਮੈਂ ਤੁਹਾਡੇ ਨਾਲ ਕੋਈ ਨਾਰਾਜ਼ ਨਹੀਂ, ਮੇਰੀ ਤੁਹਾਡੇ ਨਾਲ ਕਾਹਦੀ ਨਾਰਾਜ਼ਗੀ, ਆਪਾਂ ਕੰਮ ਕਰੋ ਆਰਾਮ ਨਾਲ, ਇਮਾਨਦਾਰੀ ਨਾਲ ਕੰਮ ਕਰੋ। ਮੈਂ ਕਿਹਾ ਤੁਸੀਂ ਗਰੀਬ ਪਰਿਵਾਰ ਨਾਲ ਸੰਬੰਧਿਤ ਹੋ, ਐਸੀ ਪਰਿਵਾਰ ਨਾਲ ਸੰਬੰਧਿਤ ਹੋ, ਤੁਸੀਂ ਕਿੰਨੇ ਲੋਕਾਂ ਦੇ ਪੈਸੇ ਲੁੱਟ ਕੇ ਕੋਠੀਆਂ ਬਣਾ ਲਈਆਂ, ਲੱਖਾਂ ਕਰੋੜਾਂ ਦੇ ਤੁਹਾਡੇ ਘਪਲੇ ਦੇ ਚੱਲ ਰਹੇ ਆ। ਸਿੰਪਲ ਪਰਿਵਾਰ ਨੂੰ ਤੁਸੀਂ ਬਿਲੋਂਗ ਕਰਦੇ ਹੋ, ਕਿ ਤੁਸੀਂ ਲੋਕਾਂ ਦੇ ਪੈਸੇ ਇਸ ਤਰ੍ਹਾਂ ਨਾ ਕਰੋ, ਲੋਕਾਂ ਇਹਦੇ ਨਾਲ ਪਾਰਟੀ ਦੀ ਇਮੇਜ ਖਰਾਬ ਹੋ ਰਹੀ ਹੈ, ਪਲੀਜ਼ ਤਾਂ ਮੈਂ ਤੁਹਾਡੇ ਨਾਲ ਨਾਰਾਜ਼ ਹਾਂ। ਕਹਿੰਦੀ ਵੀਰ ਜੀ ਉਹ ਤਾਂ ਬਿਜ਼ਨਸ ਹੈ। ਮੈਂ ਕਿਹਾ ਪਰ ਬਿਜ਼ਨਸ ਇਸ ਤਰ੍ਹਾਂ ਦਾ ਨਹੀਂ ਹੁੰਦਾ ਕਿ ਲੋਕਾਂ ਦੀ ਹੱਕ ਦੀ ਕਮਾਈ ਆਪਾਂ ਖਾ ਜਾਈਏ, ਕਿਸੇ ਦਾ ਬੱਚਾ ਬਾਹਰ ਜਾਣਾ ਉਹਦੇ ਪੈਸੇ ਖਾ ਗਏ। ਲੂਣੇ ਪੱਲੇ ਤੋਂ ਮੇਰੇ ਕੋਲ ਕੱਲ ਬੰਦੇ ਆਏ, 5 ਲੱਖ ਰੁਪਈਆ ਉਹਨਾਂ ਗਰੀਬਾਂ ਦਾ ਲੈ ਲਿਆ, ਹਾਲੇ ਤੱਕ ਉਹ ਮੋੜਿਆ ਨਹੀਂਗਾ। ਜਿੰਨੇ ਬੰਦੇ ਤੁਸੀਂ ਕਹੋਗੇ ਤੁਹਾਡੇ ਪ੍ਰੈਸ ਦੇ ਸਾਹਮਣੇ ਬਿਠਾ ਦਿਆਂਗੇ ਲੈ ਕੇ, ਜਿਨ੍ਹਾਂ ਦੇ ਪੈਸੇ ਦੇਣੇ ਆ, ਮੋੜਨੇ ਆ, ਜਿਨ੍ਹਾਂ ਵੱਲੋਂ ਪਰਚੇ ਚੱਲਦੇ। ਹੁਣ ਬੇਨਤੀ ਇਹ ਹੈ ਕਿ ਪਾਰਟੀ ਦਾ ਡਿਸਪਲਿਨ, ਪਾਰਟੀ ਦਾ ਅਸੂਲ ਉਹਦੇ ਮੁਤਾਬਕ ਚੱਲਣਾ ਪੈਣਾ। ਸੋ ਅਸੀਂ ਨੋਟਿਸ ਭੇਜੇ, ਬਹੁਤ ਸਮਝਾਇਆ, ਉਹ ਨਹੀਂ ਮੰਨੇ। ਅੱਜ ਸੰਤੋਸ਼ ਕੁਮਾਰੀ ਉਰਫ ਨੀਤੂ ਸਿੰਘ ਹੋਰਾਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕੀਤਾ ਜਾਂਦਾ, ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕੀਤਾ ਜਾਂਦਾ, ਪਾਰਟੀ ਦੇ ਸਾਰੇ ਅਹੁਦਿਆਂ ਤੋਂ ਬਰਖਾਸਤ ਕੀਤਾ ਜਾਂਦਾ, ਪਾਰਟੀ ਦੇ ਵਿੱਚ ਡਿਸਪਲਿਨ ਅਨੁਸ਼ਾਸਨਹੀਨਤਾ ਨੂੰ ਭੰਗ ਕਰਨ ਕਰਕੇ ਇਹਨਾਂ ਨੂੰ ਤੁਰੰਤ ਇਮੀਡੀਏਟਲੀ ਇਫੈਕਟ ਪਾਰਟੀ ਵਿੱਚੋਂ ਕੱਢਿਆ ਜਾਂਦਾ। ਆਹ ਲੈਟਰ ਹੈ, ਪਾਰਟੀ ਹਾਈ ਕਮਾਂਡ ਨਾਲ ਸਲਾਹ ਕਰਕੇ ਉਹਨੂੰ ਅੱਜ ਪਾਰਟੀ ਤੋਂ ਕੱਢਿਆ ਜਾਂਦਾ। ਜਿਹੜੇ ਮੇਰੇ ਤੇ ਐਲੀਗੇਸ਼ਨ ਲਾਏ ਹੈ, 25/7/25 ਦੇ ਨਾ ਮੈਂ ਇਹਨੂੰ ਮਿਲਿਆ 25/7/25 ਨੂੰ, ਨਾ ਮੈਂ ਇਹਨੂੰ ਫੋਨ ਕੀਤਾ, ਨਾ ਇਹਦਾ ਮੈਨੂੰ ਫੋਨ ਆਇਆ। ਮੇਰੇ ਫੋਨ ਦੀ ਲੋਕੇਸ਼ਨ ਚੈੱਕ ਕੀਤੀ ਜਾਵੇ, ਮੇਰੀ ਕਾਲ ਡਿਟੇਲ ਚੈੱਕ ਕੀਤੀ ਜਾਵੇ ਜਿਹੜੀ ਸਾਰੀ ਇੱਥੇ ਪਈ ਹੈ। ਸੋ ਆਹ ਮੇਰੀ ਬੇਨਤੀ ਹੈ, ਪਾਰਟੀ ਦੇ ਵਿੱਚ ਗਲਤ ਹਰਕਤਾਂ ਕਰਨ ਕਰਕੇ, ਗਲਤ ਕਾਰਵਾਈਆਂ ਕਰਨ ਕਰਕੇ ਅੱਜ ਨੂੰ ਤੁਰੰਤ ਇਫੈਕਟ ਨਾਲ ਪਾਰਟੀ ਵਿੱਚੋਂ ਕੱਢਿਆ ਜਾਂਦਾ ਹੈ। ਤੁਹਾਡਾ ਕੋਈ ਕੁਐਸਚਨ? ਦੇਖੋ, ਗੱਲ ਇਹ ਹੈ, ਪਾਰਟੀ ਵਿੱਚ ਸ਼ਾਮਲ ਕਿਹਨੇ ਕੀਤਾ, ਕਦੋਂ ਕੀਤਾ, ਮੈਨੂੰ ਇਸ ਗੱਲ ਦਾ ਨਹੀਂ ਪਤਾ। ਬਟ ਜਦੋਂ ਇਹ ਪਾਰਟੀ ਵਿੱਚ ਸ਼ਾਮਲ ਹੋਇਆ, ਜ਼ਿਲ੍ਹੇ ਵੱਲੋਂ ਬਤੌਰ ਜਦੋਂ ਮਹਿਲਾ ਮੋਰਚਾ ਦੇ ਪ੍ਰਧਾਨ ਸਾਹਿਬ ਨੂੰ ਤੁਰੰਤ ਸਮੇਂ-ਸਮੇਂ ਤੇ ਕਿਹਾ ਗਿਆ ਕਿ ਭੈਣ ਜੀ ਇਹ ਠੀਕ ਨਹੀਂ ਹੋ ਰਿਹਾ ਸਾਡੇ, ਅਸੀਂ ਨਾ ਕਦੇ ਉਹਨਾਂ ਨੂੰ ਭਾਈ ਸਾਹਿਬ ਕਿਸੇ ਮੀਟਿੰਗ 'ਚ ਬੁਲਾਇਆ ਜ਼ਿਲ੍ਹੇ ਦੀ 'ਚ, ਨਾ ਅਸੀਂ ਉਹਨਾਂ ਨੂੰ ਕਦੇ ਕੋਈ ਕੰਮ ਦਿੱਤਾ, ਨਾ ਕਦੇ ਅਸੀਂ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਦਿੱਤੀ ਹੈ ਪਾਰਟੀ ਦੇ ਕੰਮ ਕਰਨ ਵਾਸਤੇ। ਉਹ ਪਾਰਟੀ ਵੱਲੋਂ ਲੱਗੇ, ਪਰ ਹਾਈ ਕਮਾਂਡ ਦੀ ਨੌਲੇਜ ਵਿੱਚ ਸੀ। ਉਸ ਤੋਂ ਬਾਅਦ ਹਾਈ ਕਮਾਂਡ ਨੇ ਵੀ ਉਹਨੂੰ ਕੰਮ ਦੇਣਾ ਬੰਦ ਕਰ ਦਿੱਤਾ ਸੀਗਾ ਜਦੋਂ ਪਾਰਟੀ ਵਿੱਚ ਹੋ ਗਏ ਸ਼ਾਮਲ। ਬਟ ਜਦੋਂ ਪਾਰਟੀ ਨੂੰ ਅਸੂਲ ਡਿਸਪਲਿਨ ਪੂਰਾ ਪਤਾ ਲੱਗਿਆ, ਫਿਰ ਪਾਰਟੀ ਨੂੰ ਕੰਮ ਦੇਣਾ ਬੰਦ ਕਰ ਦਿੱਤਾ।
ਤੁਹਾਡੇ ਉੱਚ ਨੇਤਾ ਨੇ ਵਾਰ-ਵਾਰ ਉਹਦੇ ਕਹਿਣ ਤੇ ਅਹੁਦੇ ਦਿੱਤੇ ਗਏ, ਉਹਨੂੰ ਅਹੁਦੇ ਦਿੱਤੇ ਗਏ, ਉਹ ਕਿਉਂ ਨਹੀਂ ਰੋਕਿਆ ਗਿਆ?
ਬਿਲਕੁਲ ਰੋਕਤਾ, ਜਦੀ ਬਰਖਾਸਤ ਹੋ ਗਏ।
ਤੁਹਾਨੂੰ ਪੁੱਛਿਆ ਨਹੀਂ ਅਹੁਦੇ ਦੇ ਦੋ?
ਮੈਨੂੰ ਨਹੀਂ ਪੁੱਛਿਆ ਉਹਨਾਂ ਨੇ। ਜਦੋਂ ਮੈਨੂੰ ਨਹੀਂ ਪੁੱਛਿਆ ਤਾਂ ਹੀ ਫਿਰ ਬਰਖਾਸਤ ਹੋਏ ਨਾ ਜੀ ਉਹ।
ਪਿੱਛੇ ਦੋਰਾਹੇ 'ਚ ਵੀ ਉਹ ਕਾਫੀ ਇੱਕ ਧਰਨਾ ਲਾ ਕੇ ਬੈਠੇ ਰਹੇ ਸੀ।
ਉਹ ਮੇਰੀ ਬੇਨਤੀ ਹੈ ਜੀ।
ਸਰ, ਅਹੁਦੇ ਤਾਂ ਹੁਣ ਦਿੱਤੇ ਗਏ ਨੇ, ਇਹ ਤਾਂ 3-4 ਸਾਲ ਤੋਂ ਪਾਰਟੀ ਨਾਲ ਚੱਲ ਰਹੇ ਨੇ।
ਨਹੀਂ, 2 ਸਾਲ ਤੋਂ।
ਪਿਛਲੇ 5-7 ਸਾਲਾਂ ਤੋਂ ਇਹ ਚਰਚਿਤ ਹੈ।
ਚੱਲ ਰਹੇ ਨੇ ਜੀ, ਉਹਨਾਂ ਹਰ ਬੀਜੇਪੀ ਦੇ ਹਰ ਪ੍ਰੋਗਰਾਮ 'ਚ ਆਏ ਨੇ।
ਦੇਖੋ, ਮੈਂ ਜਿਹੜੀ ਤੁਹਾਨੂੰ
ਜਿਹੜੀ ਖਬਰ ਹੈ ਸਭ ਕੁਛ।
ਇਮੀਗ੍ਰੇਸ਼ਨ ਤੇ ਵੀ ਉੱਤੇ ਐਲੀਗੇਸ਼ਨ ਲੱਗੇ ਸੀ, ਉਸ ਟਾਈਮ ਨਹੀਂ ਇਹਨੂੰ ਪਾਰਟੀ ਚੋਂ ਕੱਢਿਆ ਗਿਆ?
ਉਹਦੇ ਨੂੰ ਨੋਟਿਸ ਭੇਜਿਆ ਜੀ। ਜਦੋਂ ਪੰਡਤ ਜੀ ਵਾਲੀ ਕਾਰਵਾਈ ਹੋਈ ਹੈ, ਉਹਨਾਂ ਨੂੰ ਤੁਰੰਤ ਕਿਹਾ ਗਿਆ ਕਿ ਪੰਡਤ ਜੀ, ਇਹਨਾਂ ਨੇ ਮੈਨੂੰ, ਇਹਨਾਂ ਨੇ ਜੇਲ੍ਹ ਭੇਜਿਆ। ਮੈਂ ਪੁੱਛਿਆ ਇਹਨਾਂ ਨਾਲ ਕਿੰਨੀ ਲੜਾਈ ਲੜੀ ਹੈ। ਮੈਂ ਉਹਨਾਂ ਨੂੰ ਤੁਰੰਤ ਕਿਹਾ, ਮੈਂ ਕਿਹਾ ਪੈਸੇ ਵਾਪਸ ਕਰੋ ਉਹਨਾਂ ਦੇ, ਉਹਨਾਂ ਦੇ ਬੱਚਿਆਂ ਦੇ ਪੈਸੇ ਹੈ। ਅਸੀਂ ਉਹਨੂੰ ਕਿਹਾ, ਇਹੀ ਗੱਲਾਂ ਦੀ ਤਾਂ ਖੁੰਦਕ ਹੈ ਜੀ, ਇਹੀ ਤਾਂ ਸਮੱਸਿਆਵਾਂ ਨੇ ਜੀ, ਇਹੀ ਤਾਂ ਸਮੱਸਿਆਵਾਂ। ਜਦੋਂ ਦੇਖੋ, ਹਰ ਬੰਦੇ ਨੂੰ ਜੋ ਕੋਈ ਗਲਤੀ ਕਰਦਾ ਉਹਨੂੰ ਸੁਧਾਰਨ ਦਾ, ਉਹਨੂੰ ਸਮਝਣ ਦਾ ਮੌਕਾ ਇੱਕ ਜ਼ਰੂਰ ਦਿੱਤਾ ਜਾਂਦਾ। ਬਟ ਜੇ ਕੋਈ ਬੰਦਾ ਨਾ ਸਮਝੇ, ਤੁਰੰਤ ਵਾਰ-ਵਾਰ ਇੱਕ ਗਲਤੀ ਕਰੇ, ਫਿਰ ਉਹ ਨਹੀਂ ਨਾ ਬਰਦਾਸ਼ਤ ਕੀਤੀ ਜਾ ਸਕਦੀ।
ਐਮਪੀ ਦੇ ਇਲੈਕਸ਼ਨ 'ਚ ਵੀ ਇਹ ਨਾਲ ਹੀ ਰਹੇ ਨੇ ਜੀ।
ਦੇਖੋ, ਮੇਰੀ ਬੇਨਤੀ, ਇੱਕ ਤੁਹਾਨੂੰ ਮੈਂ ਬੇਨਤੀ ਕਰਦਾ, ਇੱਕ ਪੰਜਾਬੀ 'ਚ ਕਹਾਵਤ ਹੈ ਵੀ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਉਹਨਾਂ ਨੂੰ ਕਦੇ ਸਟੇਜ ਤੇ ਬੁਲਾਇਆ ਹੋਵੇ ਜ਼ਿਲ੍ਹੇ ਵਿੱਚ ਕੋਈ ਵੀਡੀਓ, ਉਹਨਾਂ ਨੂੰ ਸਟੇਜ ਦੇ ਵਿੱਚ, ਉਹਨੂੰ ਜ਼ਿਲ੍ਹੇ ਵਿੱਚ ਕੋਈ ਕਦੇ ਭੂਮਿਕਾ ਦਿੱਤੀ ਹੋਵੇ ਕਿਸੇ ਵਿਧਾਨ ਸਭਾ ਦੀ, ਕਿਸੇ ਮੰਡਲ ਦੀ, ਕਿਸੇ ਪਿੰਡ ਦੀ, ਕਿਸੇ ਸ਼ਹਿਰ ਦੀ, ਕਿਸੇ ਬੂਥ ਦੀ, ਤਾਂ ਦੇਣਦਾਰ ਹਾਂ ਮੈਂ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ। ਕੋਈ ਮੀਟਿੰਗ ਵਿੱਚ ਆ ਗਿਆ, ਕੋਈ ਬੈਠ ਗਿਆ, ਉਹਨੂੰ ਬਾਂਹ ਫੜ ਕੇ ਬਾਹਰ ਨਹੀਂ ਕੱਢਿਆ, ਬਸ ਇਹ ਗਲਤੀ ਹੈ।
ਚੀਮਾ ਜੀ, ਉਹਦੇ ਕੋਲ ਇਸ ਟਾਈਮ ਅਹੁਦਾ ਕੀ ਹੈ? ਇੱਕ ਮਿੰਟ ਜੀ, ਉਹਦੇ ਕੋਲ ਅਹੁਦਾ ਕੀ ਹੈ ਇਸ ਟਾਈਮ?
ਉਹ ਆਪਣੇ ਆਪ ਨੂੰ ਲਿਖਦੀ ਹੈ ਜੀ ਕਿ ਮੈਂ ਮਹਿਲਾ ਮੋਰਚੇ ਦੀ ਸਪੋਕਸਪਰਸਨ ਹਾਂ, ਜਦ ਕਿ ਸਾਡੇ ਮਹਿਲਾ ਮੋਰਚੇ ਵਿੱਚ ਸਪੋਕਸਪਰਸਨ ਦਾ ਕੋਈ ਅਹੁਦਾ ਹੀ ਨਹੀਂ ਹੈ।
ਪੰਜਾਬ ਦੀ?
ਹਾਂ, ਪੰਜਾਬ।
ਕੀ ਤੁਸੀਂ ਮਹਿਲਾ ਮੋਰਚਾ ਦੀ ਜਿਹੜੀ ਪੰਜਾਬ ਦੀ ਪ੍ਰਭਾਰੀ ਹੈ, ਉਹਨਾਂ ਨਾਲ ਗੱਲਬਾਤ ਕੀਤੀ ਵੀ ਆਹ ਕੁਛ ਹੋਇਆ, ਉਹਨਾਂ ਨੇ ਕੀ ਕਿਹਾ?
ਉਹਨਾਂ ਨੂੰ ਬੜੀ ਵਾਰੀ ਕਹਿਤਾ ਜੀ। ਉਹਨਾਂ ਨੂੰ ਸਾਡੀ ਮੀਟਿੰਗ ਸੀ ਪਿਛਲੇ ਲੁਧਿਆਣੇ 3, 4, 5 ਦਿਨ ਪਹਿਲਾਂ, ਸਾਰੀ ਜਥੇਬੰਦੀ ਨੇ ਖੜੇ ਹੋ ਕੇ ਉਹਨਾਂ ਨੂੰ ਕਿਹਾ ਕਿ ਭੈਣ ਜੀ, ਸਾਰੀ ਜਥੇਬੰਦੀ ਸੀ ਉੱਥੇ ਸਾਡੀ ਜ਼ਿਲ੍ਹੇ ਦੀ, ਕਿ ਭੈਣ ਜੀ ਤੁਸੀਂ ਇਹਨੂੰ ਹਟਾਓ ਅਹੁਦੇ ਤੋਂ, ਇਹ ਸਾਡਾ ਨੁਕਸਾਨ ਕਰਦੀ ਹੈ। ਕਹਿੰਦੀ ਜੀ ਮੈਂ ਤੁਹਾਨੂੰ ਕੋਈ ਜ਼ਿੰਮੇਵਾਰੀ ਨਹੀਂ ਦਿੰਦੀ, ਤੁਸੀਂ ਆਪਣੀ ਮਰਜ਼ੀ ਕਰੋ।
ਮਤਲਬ ਹੁਣ ਉਹਨਾਂ ਦੀ ਰਾਏ ਹੈ ਵਿੱਚ ਉਹਨਾਂ ਨੂੰ ਨਾਲ
ਨਹੀਂ, ਜਦੋਂ ਹਾਈ ਕਮਾਂਡ ਨੂੰ, ਜਦੋਂ ਸਟੇਟ ਦੇ ਪ੍ਰੈਜ਼ੀਡੈਂਟ ਸਾਹਿਬ, ਸੰਗਠਨ ਮਹਾਮੰਤਰੀ ਜੀ, ਜਦੋਂ ਪਾਰਟੀ ਨੂੰ ਸਭ ਨੂੰ ਪਤਾ ਹੈ ਕਿ ਇਹ ਬਲੈਕਮੇਲ ਕਰ ਰਹੀ ਹੈ ਪਾਰਟੀ ਦੇ ਅਹੁਦੇਦਾਰਾਂ ਨੂੰ, ਪਾਰਟੀ ਦੀ ਲੀਡਰਸ਼ਿਪ ਨੂੰ ਬਲੈਕਮੇਲ ਕਰ ਰਹੀ ਹੈ। ਹੁਣ ਜ਼ਿਲ੍ਹਾ ਪ੍ਰਧਾਨ ਤਾਂ ਕਿਸਾਨ ਮੋਰਚੇ ਦੇ ਸਰਦਾਰ ਮਨਪ੍ਰੀਤ ਸਿੰਘ ਰੌਲ ਬੈਠੇ ਹੈ, ਪਾਰਟੀ ਵੱਲੋਂ ਨਿਯੁਕਤ ਨੇ, ਪਾਰਟੀ ਹਾਈ ਕਮਾਂਡ ਵੱਲੋਂ ਨਿਯੁਕਤ ਨੇ, ਉਹ ਜ਼ਿਲ੍ਹਾ ਪ੍ਰਧਾਨ ਕਿਸਾਨ ਮੋਰਚਾ ਕਿਵੇਂ ਲਗਵਾ ਸਕਦੀ ਹੈ ਜੀ ਕਿਸੇ ਨੂੰ?
ਤੁਹਾਡੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਫਿਰ ਵੀ ਉਹਨੂੰ ਅਹੁਦੇ ਦਿੱਤੇ ਗਏ।
ਨਹੀਂ, ਕੋਈ ਉਹਦੇ ਨੂੰ ਮੇਰੇ ਤੋਂ ਪਹਿਲਾਂ ਉਹ ਪਹਿਲਾਂ ਦਿੱਤਾ।
ਚੀਮਾ ਸਾਹਿਬ, ਜਦੋਂ ਉਹ ਬਲੈਕਮੇਲ ਕਰਦੀ ਸੀ ਪਾਰਟੀ ਨੂੰ, ਤੁਸੀਂ ਉਹ 'ਤੇ ਕਾਰਵਾਈ ਨਹੀਂ ਕਰਾਈ?
ਮੈਂ ਕਿਹਾ ਜੀ, ਮੈਂ ਕਿਹਾ ਪਾਰਟੀ ਨੂੰ ਵਾਰ-ਵਾਰ ਸਮੇਂ-ਸਮੇਂ ਤੇ ਮੈਂ ਕਿਹਾ ਜੀ, ਪਰ ਪਾਰਟੀ ਹਾਈ ਕਮਾਂਡ ਦੇ ਨੋਟਿਸ ਵਿੱਚ ਸੀ ਸਾਰੀ ਗੱਲ ਇਹ। ਜਦੋਂ ਪੰਡਤ ਜੀ ਤਾਂ ਪਾਰਟੀ ਦੇ ਸੀਨੀਅਰ ਆਗੂ ਨੇ ਜੀ, ਪੰਡਤ ਰਿਸ਼ੀਦੇਵ ਜੀ ਭਾਰਤੀ ਜਨਤਾ ਪਾਰਟੀ ਦੇ।
ਲੈ ਕੇ
ਹਾਂਜੀ, ਦੇਖੋ ਹੁਣ ਇਹਨਾਂ ਨੂੰ ਲੈ ਕੇ ਡੰਗ ਵੀ ਇਹਨਾਂ ਨੇ ਮਾਰਿਆ ਉਹਨੇ।
ਲੈ ਕੇ ਆਏ ਸੀਗੇ ਤੇਰੀ ਨੌ ਚ।
ਹਾਂ, ਡੰਗ ਵੀ ਇਹਨਾਂ ਨੇ ਮਾਰਿਆ।
ਇਹ ਜੋ ਵੀ ਗੱਲਾਂ ਇਹਨਾਂ ਨੇ ਦੱਸੀ ਹੈ ਸਹੀ ਹੈ। ਪਰਚੇ ਦੀ ਗੱਲ ਹੈ, ਮੈਂ ਪਰਚਾ ਕਰਾਇਆ ਔਰ ਸਹੀ ਪੁੱਛੋ ਤਾਂ ਬੀਜੇਪੀ 'ਚ ਜਿਹੜਾ ਪਟਿਆਲੇ ਉਹਨਾਂ ਦੇ ਬੀਜੇਪੀ 'ਚ ਲੈ ਜਿਹੜਾ ਆਪਾਂ ਨੇ ਦਵਾਇਆ, ਆਪਾਂ ਹੀ ਜਾ ਕੇ ਕਰਾਇਆ ਸੀਗਾ। ਪਰ ਜਿਸ ਬੰਦੇ ਨੂੰ ਲਿਆ ਕੇ ਪਾਰਟੀ 'ਚ ਸੰਮਿਲਿਤ ਕੀਤਾ, ਉਸ ਨੂੰ ਹੀ ਛੁਰਾ ਭੋਗਦਾ, ਮੈਂ ਕੀ ਦੱਸਾਂ ਉਹਨੂੰ। ਮੇਰੇ ਬੇਟੀ ਦਾ ਪੈਸਾ। ਔਰ ਸੁਣੋ, ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜਾ ਪਰਚਾ ਦਰਜ ਹੋ ਗਿਆ ਔਰ ਜਿਹੜੀ ਲੇਡੀਜ਼ ਜੇਲ੍ਹ ਕੱਟ ਕੇ ਆਈ ਹੈ, ਕਿਆ ਪਰਚਾ ਉਹ ਖਾਰਜ ਹੋਣਾ ਚਾਹੀਦਾ? ਮੈਨੂੰ ਤਾਂ ਇਹ ਲੱਗਦਾ ਕਿ ਜਿਹਦੇ ਨਾਲ ਬੀਜੇਪੀ 'ਚ ਗਏ ਸੀਗੇ, ਕੁਝ ਇਹਨਾਂ ਦਾ ਸਰਕਾਰ ਨਾਲ ਝਗੜਾ ਚੱਲਦਾ ਸੀ, ਇਸ ਕਰਕੇ ਬੀਜੇਪੀ 'ਚ ਗਏ ਸੀਗੇ। ਔਰ ਜਦੋਂ ਉੱਥੋਂ ਕੁਝ ਨਹੀਂ ਬਣਿਆ, ਮੇਰੇ ਵਾਲੇ ਪਰਚੇ 'ਚ ਇਹ ਜਾ ਕੇ ਫਿਰ ਉਸ ਪਾਰਟੀ ਨਾਲ ਮਿਲ ਕੇ ਔਰ ਮੇਰਾ ਜਿਹੜਾ ਪਰਚਾ ਹੈਗਾ ਇਹਨਾਂ ਨੇ ਕੋਰਟ 'ਚ ਭੇਜਿਆ ਹੋਇਆ ਕਿ ਖਾਰਜ ਕੀਤਾ ਜਾਵੇ, ਜਿਹਦੇ 'ਚ ਜੇਲ੍ਹ ਕੱਟ ਕੇ ਆਈ ਹੈ। ਕਿਆ ਸੰਵਿਧਾਨ, ਕਿਆ ਸਰਕਾਰ ਇਹਦੇ 'ਚ ਕੋਈ ਕਾਰਵਾਈ ਜਾਂ ਸੁਣ ਨਹੀਂ ਸਕਦੀ? ਜੋ ਕੰਮ ਹੋਇਆ ਕੋਰਟ ਤੱਕ ਪਹੁੰਚ ਗਿਆ ਔਰ ਪਰਚਾ ਹੋਇਆ, ਜਿਹੜੀ ਜੇਲ੍ਹ ਕੱਟ ਕੇ ਆਈ ਹੈ ਲੇਡੀਜ਼, ਉਹਦਾ ਪਰਚਾ ਕੈਂਸਲ ਹੋ ਸਕਦਾ? ਇਹ ਤੁਸੀਂ ਦੱਸੋ ਸਹੀ ਹੈ ਕਿ ਗਲਤ ਹੈ? ਉਹ ਇੱਥੇ ਤੱਕ ਜਾ ਸਕਦੇ ਹੈ। ਉਹ ਉਹਨਾਂ ਦਾ ਇੱਕੋ ਹੀ ਮਸਲਾ ਹੈ ਕਿ ਮੈਂ ਜੋ ਕਹਾਂ ਉਹ ਹੋਵੇ, ਉਹਦੇ ਲਈ ਉਹ ਕੁਝ ਵੀ ਕਰ ਸਕਦੇ ਆ। ਮੈਂ ਤਾਂ ਇਹ ਇੰਨੇ ਬੜੇ ਪ੍ਰਧਾਨ ਹੈ, ਅਹੁਦੇ ਤੇ ਹੈ, ਜੇ ਇਹਨਾਂ ਨੂੰ ਕਹਿ ਸਕਦੇ ਆ ਕਿ ਮੈਂ ਮਰਵਾ ਦੂੰ, ਮੈਨੂੰ ਵੀ ਡਰ ਹੈ।
ਮੈਨੂੰ ਵੀ ਡਰ ਹੈ ਕਿ ਮੈਨੂੰ ਵੀ ਮਰਵਾ ਸਕਦੇ ਹੋ, ਪਰ ਅੱਜ ਤੱਕ ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰੀ, ਲੋੜ ਹੀ ਨਹੀਂ ਹੈ। ਜਿਸ ਬੰਦੇ ਨੇ ਮੇਰੀ ਬਿਟਿਆ ਦਾ, ਹੋਰ ਸੁਣੋ, ਉਸ ਬਿਟਿਆ ਦਾ ਪੈਸੇ ਅਸੀਂ 15.5 ਲੱਖ ਰੁਪਇਆ ਦੇ ਕੇ ਫਿਰ ਅਸੀਂ ਉਹਨੂੰ 27 ਲੱਖ ਰੁਪਇਆ ਦੇ ਕੇ ਦੁਬਾਰਾ ਕਿਸੇ ਇੱਥੋਂ ਖੰਨੇ ਇਮੀਗ੍ਰੇਸ਼ਨ ਤੋਂ ਦੁਬਾਰਾ ਅਸੀਂ ਭੇਜਿਆ, ਉਹ ਬਿਟਿਆ ਬਾਹਰ ਹੈ।
ਜਿਹੜੇ ਹੁਣ ਐਲੀਗੇਸ਼ਨ ਲਗਾ ਰਹੀ ਹੈ ਇਹਨਾਂ ਦੇ ਆਪਣੇ ਚੀਮਾ ਸਾਹਿਬ ਤੇ, ਕੀ ਮੰਨਦੇ ਹੋ ਕਿ ਆਪਸੀ ਕੋਈ ਮਤਲਬ ਖੁੰਦਕਬਾਜੀ ਚ?
ਨਹੀਂ, ਚੀਮਾ ਸਾਹਿਬ ਐਸੇ ਹੈ ਹੀ ਨਹੀਂ ਜਿਹੜੇ ਕਹਿ ਰਹੇ ਹੈ। ਮੇਰੀ ਗੱਲ ਸੁਣੋ, ਸਵਾਰਥ ਲੈ ਕੇ, ਕਿਸੇ ਦਾ ਸਵਾਰਥ ਲੈ ਕੇ ਆਪਾਂ ਕਿਸੇ ਨੂੰ ਗਲਤ ਐਲੀਗੇਸ਼ਨ ਲਗਾਈਏ, ਬਿਲਕੁਲ ਗਲਤ ਹੈ। ਇਹ ਜੇ ਹੈ ਹੀ ਨਹੀਂ ਕਿ ਇਹ ਜੇ ਚੰਗੇ ਫੈਮਿਲੀ ਤੋਂ ਨੇ, ਇਹ ਸੁਲਝੇ ਹੋਏ ਨੇ। ਔਰ ਮੇਰੀ ਗੱਲ ਸੁਣੋ, ਸਰਕਾਰ ਪਾਗਲ ਨਹੀਂ ਹੈ। ਸਰਕਾਰ ਨੇ ਜੇ ਦੁਬਾਰਾ ਇਹਨਾਂ ਨੂੰ ਪ੍ਰਧਾਨ ਬਣਾਇਆ ਤਾਂ ਕੋਈ ਨਾ ਕੋਈ ਇਹਨਾਂ ਦੇ ਅੰਦਰ ਗਟਸ ਹੈ, ਕੋਈ ਨਾ ਕੋਈ ਇਹਨਾਂ ਨੇ ਚੰਗਾ ਕੰਮ ਕੀਤਾ ਤਾਂ ਦੁਬਾਰਾ ਪ੍ਰਧਾਨ ਬਣਾਇਆ।
ਇੱਕ ਪੰਡਤ ਜੀ, ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹਨਾਂ ਦਾ ਕੋਈ ਪਾਰਟੀ 'ਚ ਲੈ ਕੇ ਆਇਆ ਸੀ, ਉਹ ਸਾਥ ਦੇ ਰਿਹਾ, ਖੁੱਲ੍ਹ ਕੇ ਦੱਸੋ ਵੀ ਕੌਣ ਹੈ?
ਇਹ ਪਟਿਆਲੇ ਗਏ ਸੀਗੇ, ਹਵੇਲੀ ਦੇ ਵਿੱਚ ਜਿਹੜੇ ਬੀਬਾ ਜੀ ਹੈਗੇ ਆ, ਉਹਨਾਂ ਨੇ ਪਾਰਟੀ 'ਚ ਇਹਨਾਂ ਨੂੰ ਲਿਆ ਸੀਗਾ।
ਨਹੀਂ, ਉਹਨਾਂ ਕੋਲ ਕੋਈ ਲੈ ਕੇ ਗਿਆ ਹੋਣਾ ਲੋਕਲ ਬੰਦਾ?
ਹਾਂ, ਇੱਥੋਂ ਮਿੰਦੀ ਸੀਗੇ, ਮਿੰਦੀ ਜੀ ਹੈਗੇ, ਉਹ ਨਾਲ ਲੈ ਕੇ ਗਏ ਸੀਗੇ, ਮੈਂ ਵੀ ਗਿਆ ਸੀ ਨਾਲ। ਪਰ ਚਲੋ ਜਿਹੜਾ ਕੰਮ ਕਰਦਾ ਹੈ, ਪਰ ਇਹ ਤਾਂ ਨਹੀਂ ਹੈ ਕਿ ਨਾਲ ਰਹਿ ਕੇ ਤੁਸੀਂ ਛੁਰਾ ਮਾਰੋ ਕਿਸੇ ਦੇ, ਕਿਸੇ ਦਾ ਉਹ ਛਤੀ ਪਹੁੰਚਾਓ, ਇਹ ਗਲਤ ਹੈ ਨਾ।